ਇੱਕ ਕਹਾਵਤ ਹੈ, ਜੋ ਹੋਰਾਂ ਲਈ ਜਾਲ ਬੁਣਦਾ ਹੈ, ਸਭ ਤੋਂ ਪਹਿਲਾਂ ਖੁਦ ਉਸ ਵਿੱਚ ਫਸਦਾ ਹੈ। ਅੱਜ ਇਹ ਗੱਲ ਬੰਗਲਾਦੇਸ਼ 'ਤੇ ਬਿਲਕੁਲ ਫਿੱਟ ਬੈਠਦੀ ਹੈ। ਦਰਅਸਲ ਭਾਰਤ 'ਤੇ ਦਬਾਅ ਬਣਾਉਣ ਅਤੇ ਆਪਣੀ ਇੰਟਰਨੈਟ ਡਿਪਲੋਮੇਸੀ ਵਧਾਉਣ ਦਾ ਸੁਪਨਾ ਵੇਖਣ ਵਾਲੇ ਮੁਹੰਮਦ ਯੂਨਸ ਹੁਣ ਖੁਦ ਉਸੇ ਡਿਜੀਟਲ ਜਾਲ ਵਿੱਚ ਫਸ ਗਏ ਹਨ, ਜੋ ਉਹਨਾਂ ਨੇ ਭਾਰਤ ਲਈ ਬੁਣਿਆ ਸੀ। ਭਾਰਤ ਨੇ ਹਾਲ ਹੀ ਵਿੱਚ ਇੱਕ ਵੱਡਾ ਕਦਮ, ਮੇਜਰ ਸਟ੍ਰੈਟੇਜਿਕ ਮੂਵ ਚੁੱਕਿਆ ਹੈ, ਜਿਸ ਨਾਲ ਬੰਗਲਾਦੇਸ਼ ਦੀ ਇੰਟਰਨੈਟ ਸਟ੍ਰੈਟਜੀ ਪੂਰੀ ਤਰ੍ਹਾਂ ਉਲਟ ਗਈ ਹੈ। ਅਸਲ ਵਿੱਚ ਇੰਟਰਨੈਟ ਉਹ ਸੈਕਟਰ ਹੈ ਜਿੱਥੇ ਦੇਸ਼ ਆਪਸ ਵਿੱਚ ਸਹਿਯੋਗ, ਕੋਲੈਬੋਰੇਸ਼ਨ ਰਾਹੀਂ ਹੀ ਅੱਗੇ ਵਧਦੇ ਹਨ। ਇਸ ਲਈ ਇਸ ਨੂੰ ਅਕਸਰ ਜ਼ੋਨ ਆਫ ਕੋਆਪਰੇਸ਼ਨ ਕਿਹਾ ਜਾਂਦਾ ਹੈ, ਕਿਉਂਕਿ ਜਦੋਂ ਦੇਸ਼ ਮਿਲ ਜੁਲ ਕੇ ਡਿਜੀਟਲ ਇਨਫਰਾਸਟ੍ਰਕਚਰ ਸਾਂਝਾ ਕਰਦੇ ਹਨ ਤਾਂ ਫਾਇਦਾ ਸਭ ਨੂੰ ਹੁੰਦਾ ਹੈ। ਭਾਰਤ ਅਤੇ ਬੰਗਲਾਦੇਸ਼ ਵੀ ਕਈ ਸਾਲਾਂ ਤੱਕ ਇਸੇ ਰਾਹ 'ਤੇ ਅੱਗੇ ਵਧ ਰਹੇ ਸਨ। ਭਾਰਤ ਦੀ ਯੋਜਨਾ ਸੀ ਕਿ ਬੰਗਲਾਦੇਸ਼ submarine optical fibre cable ਸਿਰਫ਼ ਉੱਥੇ ਲਈ ਨਾ ਰਹੇ, ਸਗੋਂ ਉਸ ਨੂੰ ਨਾਰਥ ਈਸਟ ਇੰਡੀਆ ਨਾਲ ਵੀ ਕਨੈਕਟ ਕੀਤਾ ਜਾਵੇ। ਇਸ ਨਾਲ ਨਾਰਥ ਈਸਟ ਰੀਜਨ ਨੂੰ ਲੋ ਲੇਟੈਂਸੀ ਅਤੇ ਹਾਈ ਸਪੀਡ ਇੰਟਰਨੈਟ ਕਨੈਕਟੀਵਿਟੀ ਮਿਲ ਸਕਦੀ ਸੀ, ਜੋ ਉੱਥੇ ਦੇ ਆਰਥਿਕ ਅਤੇ ਡਿਜੀਟਲ ਵਿਕਾਸ ਲਈ ਬੜਾ ਹੀ ਵੱਡਾ ਕਦਮ ਹੁੰਦੀ। ਪਰ ਉਸ ਵੇਲੇ ਬੰਗਲਾਦੇਸ਼ ਦੇ ਡਿਜੀਟਲ ਐਡਵਾਈਜ਼ਰ ਨੇ ਮੁਹੰਮਦ ਯੂਨਸ ਨੇ ਰੁਖ ਬਦਲ ਦਿੱਤਾ। ਉਹਨਾਂ ਨੇ ਕਿਹਾ ਕਿ ਜੇ ਨਾਰਥ ਈਸਟ ਇੰਡੀਆ ਨੂੰ ਇਸ ਕੇਬਲ ਨਾਲ ਜੋੜਿਆ ਗਿਆ ਤਾਂ ਬੰਗਲਾਦੇਸ਼ ਦਾ ਰੀਜਨਲ ਇੰਟਰਨੈਟ ਹੱਬ ਬਣਨ ਵਾਲਾ ਮਕਸਦ ਕਮਜ਼ੋਰ ਪੈ ਜਾਵੇਗਾ। ਇਸ ਤਰ੍ਹਾਂ ਸਹਿਯੋਗ ਨੂੰ ਮੁਕਾਬਲੇ ਵਿੱਚ ਬਦਲ ਦਿੱਤਾ ਗਿਆ ਅਤੇ ਭਾਰਤ 'ਤੇ ਸ਼ਰਤਾਂ ਲਾ ਕੇ ਦਬਾਅ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਪਰ ਭਾਰਤ ਨੇ ਇਸ ਦਾ ਬੜਾ ਸਪਸ਼ਟ ਅਤੇ ਦ੍ਰਿੜਤਾ ਨਾਲ ਜਵਾਬ ਦਿੱਤਾ। ਉਹਨਾਂ ਨੇ ਕਿਹਾ, ਠੀਕ ਹੈ, ਹੁਣ ਸਾਨੂੰ ਬੰਗਲਾਦੇਸ਼ ਦੀ ਕੋਈ ਲੋੜ ਨਹੀਂ। ਫਿਰ ਆ ਗਿਆ ਉਹ ਦਿਨ ਇੱਕੀ ਅਕਤੂਬਰ ਦੋ ਹਜ਼ਾਰ ਪੱਚੀ, ਜਦੋਂ B S N L ਭਾਰਤ ਸੰਚਾਰ ਨਿਗਮ ਲਿਮਟਿਡ ਨੇ ਬੰਗਲਾਦੇਸ਼ ਤੋਂ ਆਉਣ ਵਾਲਾ ਦਸ ਗੀਗਾਬਾਈਟ ਪਰ ਸੈਕਿੰਡ ਇੰਟਰਨੈਟ ਲਿੰਕ ਪੂਰੀ ਤਰ੍ਹਾਂ ਬੰਦ ਕਰ ਦਿੱਤਾ। ਹੁਣ ਨਾਰਥ ਈਸਟ ਇੰਡੀਆ ਨੂੰ ਇੰਟਰਨੈਟ ਭਾਰਤ ਦੇ ਆਪਣੇ ਡੋਮੈਸਟਿਕ ਫਾਈਬਰ ਨੈਟਵਰਕ ਅਤੇ ਸੈਟੇਲਾਈਟ ਸਿਸਟਮ ਰਾਹੀਂ ਮਿਲ ਰਿਹਾ ਹੈ। ਦੋਸਤੋ, ਹੁਣ ਗੱਲ ਇੱਦਾਂ ਹੈ ਕਿ ਹੁਣ ਕੋਈ ਵੀ ਫੋਰਨ ਰੂਟ ਨਹੀਂ ਰਹੇਗਾ, ਪੂਰਾ ਨੈਟਵਰਕ ਭਾਰਤ ਦੇ ਆਪਣੇ ਕੰਟਰੋਲ ਦੇ ਹੇਠ ਹੈ। ਇਹ ਗੱਲ ਭਾਵੇਂ ਸੁਣਨ ਵਿੱਚ ਛੋਟੀ ਲੱਗੇ, ਪਰ ਬੰਗਲਾਦੇਸ਼ ਲਈ ਇਹ ਇੱਕ ਸਭ ਤੋਂ ਵੱਡਾ ਝਟਕਾ ਹੈ। ਇਸ ਦਾ ਅਸਲੀ ਪ੍ਰਭਾਵ ਤੁਹਾਨੂੰ ਤਦ ਸਮਝ ਆਵੇਗਾ ਜਦੋਂ ਤੁਸੀਂ ਅੱਗੇ ਦੀ ਜਾਣਕਾਰੀ ਸੁਣੋਗੇ। ਪਰ ਅੱਗੇ ਵਧਣ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਪਿਛਲੇ ਕੁਝ ਮਹੀਨਿਆਂ ਵਿੱਚ ਬੰਗਲਾਦੇਸ਼ ਨੂੰ ਭਾਰਤ ਵੱਲੋਂ ਇੱਕ ਦੇ ਬਾਅਦ ਇੱਕ ਝਟਕੇ ਲੱਗ ਰਹੇ ਹਨ। ਜਦੋਂ ਤੋਂ ਉਹਨਾਂ ਨੇ ਭਾਰਤ ਨਾਲ ਟਕਰਾਉਣ ਦੀ ਕੋਸ਼ਿਸ਼ ਕੀਤੀ ਹੈ, ਉਸ ਦਿਨ ਤੋਂ ਹੀ ਭਾਰਤ ਨੇ ਉਹਨਾਂ ਦੀ ਡਿਜੀਟਲ ਚੇਨ ਖਤਮ ਕਰ ਦਿੱਤੀ ਹੈ। ਆਖਿਰਕਾਰ ਬੰਗਲਾਦੇਸ਼ ਨੂੰ ਵੀ ਇਹ ਸਮਝ ਆ ਗਿਆ ਕਿ ਭਾਰਤ ਨਾਲ ਪੰਗਾ ਲੈਣ ਦਾ ਮਤਲਬ ਹੈ ਆਪਣੇ ਸਿਰ ਤੇ ਮੁਸੀਬਤ ਸੱਦ ਲੈਣਾ।
ਅੱਜ ਭਾਰਤ ਨੇ ਬੰਗਲਾਦੇਸ਼ ਨੂੰ ਉਸਦੀ ਅਸਲੀ ਔਕਾਤ ਇੰਟਰਨੈਟ ਡਿਪਲੋਮੇਸੀ ਰਾਹੀਂ ਦਿਖਾ ਦਿੱਤੀ ਹੈ। ਪਹਿਲਾਂ ਭਾਰਤ ਬੰਗਲਾਦੇਸ਼ ਤੋਂ ਇੰਟਰਨੈਟ ਬੈਂਡਵਿਡਥ ਇੰਪੋਰਟ ਕਰਦਾ ਸੀ, ਪਰ ਹੁਣ ਇਹ ਸਿਸਟਮ ਪੂਰੀ ਤਰ੍ਹਾਂ ਰੋਕ ਦਿੱਤਾ ਗਿਆ ਹੈ। ਖਬਰਾਂ ਵਿੱਚ ਵੀ ਪੁਸ਼ਟੀ ਹੋ ਚੁੱਕੀ ਹੈ। India officially stop importing internet bandwidth from Bangladesh and B S N L shift North East connectivity to domestic networks। ਦੋਸਤੋ, ਤੁਸੀਂ ਇਸ ਦਾ ਸੋਰਸ ਵੀ ਦੇਖ ਸਕਦੇ ਹੋ। ਇਸ ਦਾ ਮਤਲਬ ਇਹ ਹੈ ਕਿ ਹੁਣ ਭਾਰਤ ਨੇ ਸਰਕਾਰੀ ਤੌਰ ਤੇ ਇੰਟਰਨੈਟ ਇੰਪੋਰਟ ਬੰਦ ਕਰ ਦਿੱਤਾ ਹੈ ਅਤੇ B S N L ਨੇ ਨਾਰਥ ਈਸਟ ਰੀਜਨ ਦੀ ਕਨੈਕਟੀਵਿਟੀ ਪੂਰੀ ਤਰ੍ਹਾਂ ਆਪਣੇ ਡੋਮੈਸਟਿਕ ਨੈਟਵਰਕ ਤੇ ਸ਼ਿਫਟ ਕਰ ਦਿੱਤੀ ਹੈ। ਹੁਣ ਪੂਰਾ ਨੈਟਵਰਕ ਭਾਰਤ ਦੇ ਆਪਣੇ ਕੰਟਰੋਲ ਹੇਠ ਆ ਗਿਆ ਹੈ। ਕੋਈ ਵਿਦੇਸ਼ੀ ਰੂਟ ਨਹੀਂ, ਕੋਈ ਡਿਪੈਂਡੈਂਸੀ ਨਹੀਂ। ਇੰਟਰਨੈਟ ਇੰਪੋਰਟ ਦਾ ਮਤਲਬ ਹੁੰਦਾ ਹੈ ਕਿ ਕਿਸੇ ਹੋਰ ਦੇਸ਼ ਤੋਂ ਇੰਟਰਨੈਟ ਬੈਂਡਵਿਡਥ ਖਰੀਦਣਾ। ਭਾਰਤ ਪਹਿਲਾਂ ਬੰਗਲਾਦੇਸ਼ ਤੋਂ ਬੈਂਡਵਿਡਥ ਇੰਪੋਰਟ ਕਰਦਾ ਸੀ, ਕਿਉਂਕਿ ਉੱਥੇ ਆਉਣ ਵਾਲੇ ਡਾਟਾ ਰੂਟਸ ਤੇਜ਼, ਛੋਟੇ ਅਤੇ ਆਰਥਿਕ ਰੂਪ ਵਿੱਚ ਸਸਤੇ ਸਨ। ਪਰ ਇਸ ਨਾਲ ਬੰਗਲਾਦੇਸ਼ ਕੋਲ ਕੋਈ ਇੱਕ ਲੀਵਰੇਜ, ਦਬਾਅ ਬਣਾਉਣ ਦੀ ਤਾਕਤ ਵੀ ਸੀ। ਉਹ ਚਾਹੁੰਦਾ ਤਾਂ ਇੰਟਰਨੈਟ ਸਪਲਾਈ ਕੱਟਦਾ ਜਾਂ ਕੰਡੀਸ਼ਨਸ ਲਗਾ ਕੇ ਭਾਰਤ ਉੱਤੇ ਦਬਾਅ ਬਣਾ ਸਕਦਾ ਸੀ। ਇਸੇ ਕਰਕੇ ਭਾਰਤ ਨੇ ਆਤਮ ਨਿਰਭਰ ਡਿਜੀਟਲ ਨੀਤੀ ਵੱਲ ਵੱਡਾ ਕਦਮ ਚੁੱਕਿਆ ਹੈ। ਹਰ ਰੂਟ ਦਾ ਬੈਕਅਪ ਸਿਸਟਮ ਤਿਆਰ ਕੀਤਾ ਗਿਆ ਹੈ ਤੇ ਚੇਨਈ, ਮੁੰਬਈ ਵਿੱਚ ਨਵੇਂ ਸਬਮਰੀਨ ਲੈਂਡਿੰਗ ਸਟੇਸ਼ਨਸ ਬਣਾਏ ਗਏ ਹਨ। ਨਾਲ ਹੀ ਸੈਟੇਲਾਈਟ ਇੰਟਰਨੈਟ ਨੈਟਵਰਕ ਨੂੰ ਵੀ ਤਿਆਰ ਕੀਤਾ ਗਿਆ, ਤਾਂ ਜੋ ਕਿਸੇ ਇੱਕ ਰੂਟ ਵਿੱਚ ਸਮੱਸਿਆ ਆ ਜਾਵੇ ਤਾਂ ਦੂਜਾ ਤੁਰੰਤ ਕੰਮ ਕਰੇ। ਭਾਰਤ ਨੇ ਆਪਣੀ ਮਲਟੀ ਲੇਅਰ ਕਨੈਕਟੀਵਿਟੀ ਸਿਸਟਮ ਇਸ ਤਰ੍ਹਾਂ ਬਣਾਈ ਹੈ ਕਿ ਕਿਸੇ ਵੀ ਇੱਕ ਕੇਬਲ ਜਾਂ ਰੂਟ ਦੇ ਫੇਲ ਹੋਣ ਨਾਲ ਪੂਰੇ ਖੇਤਰ ਦੀ ਇੰਟਰਨੈਟ ਸਰਵਿਸ ਪ੍ਰਭਾਵਿਤ ਨਹੀਂ ਹੁੰਦੀ। ਹੁਣ ਨਾਰਥ ਈਸਟ ਇੰਡੀਆ ਲਗਭਗ ਪੂਰੀ ਤਰੀਕੇ ਨਾਲ ਇੰਡੀਅਨ ਨੈਟਵਰਕ ਇਨਫਰਾਸਟ੍ਰਕਚਰ ਤੇ ਨਿਰਭਰ ਹੈ, ਜਿਸ ਦਾ ਮਤਲਬ ਹੈ ਕਿ ਕਿਸੇ ਵੀ ਵਿਦੇਸ਼ੀ ਰੂਟ ਜਾਂ ਬੈਂਡਵਿਡਥ ਸਪਲਾਇਰ ਤੇ ਕੋਈ ਵੀ ਡਿਪੈਂਡੈਂਸੀ ਨਹੀਂ ਰਹੇਗੀ। ਅਸਲ ਵਿੱਚ ਭਾਰਤ ਨੇ ਇਹ ਤਿਆਰੀ ਪਹਿਲਾਂ ਤੋਂ ਹੀ ਕਰ ਰੱਖੀ ਸੀ। ਚੇਨਈ, ਮੁੰਬਈ, ਢਾਕਾ, ਵੈਸਟ ਬੰਗਾਲ ਵਰਗੇ ਸਬਮਰੀਨ ਲੈਂਡਿੰਗ ਸਟੇਸ਼ਨਸ ਹੁਣ ਪੂਰੀ ਤਰ੍ਹਾਂ ਨਾਲ ਆਪਰੇਸ਼ਨ ਹਨ ਅਤੇ ਦੋ ਹਜ਼ਾਰ ਛੱਬੀ ਤੱਕ ਢਾਕਾ South East Asia under sea cable link ਵੀ ਚਾਲੂ ਹੋਣ ਵਾਲੀ ਹੈ, ਜਿਸ ਨਾਲ ਭਾਰਤ ਦੀ ਪੂਰਬੀ ਕਿਨਾਰਾ, ਈਸਟ ਕੋਸਟ, ਪੂਰੀ ਤਰੀਕੇ ਨਾਲ ਗਲੋਬਲ ਡਾਟਾ ਗ੍ਰਿਡ ਨਾਲ ਜੁੜ ਜਾਵੇਗਾ। ਇਸ ਤੋਂ ਇਲਾਵਾ ਸੈਟੇਲਾਈਟ ਬੇਸਡ ਇੰਟਰਨੈਟ ਸਿਸਟਮ ਜਿਵੇਂ ਭਾਰਤ ਨੈਟ ਤੇ ਵਨ ਵੈਬ ਇੰਡੀਆ ਵੀ ਹੁਣ ਸਭ ਤੋਂ ਦੂਰਲੇ ਪਹਾੜੀ ਇਲਾਕਿਆਂ ਤੱਕ ਨੈਟਵਰਕ ਪਹੁੰਚਾ ਰਹੇ ਹਨ, ਜਿੱਥੇ ਪਹਿਲਾਂ ਫਾਈਬਰ ਕੇਬਲ ਪਹੁੰਚਾਉਣਾ ਮੁਸ਼ਕਿਲ ਸੀ। ਜੋ ਮੁਹੰਮਦ ਯੂਨਸ ਇਹ ਸੋਚ ਰਹੇ ਸਨ ਕਿ ਭਾਰਤ ਬਿਨਾਂ ਬੰਗਲਾਦੇਸ਼ ਇੰਟਰਨੈਟ ਦੇ ਫਸ ਜਾਵੇਗਾ, ਉਹਨਾਂ ਦੀ ਇਹ ਧਾਰਨਾ ਪੂਰੀ ਤਰ੍ਹਾਂ ਗਲਤ ਸਾਬਿਤ ਹੋਈ।
ਭਾਰਤ ਨੇ ਆਪਣੀ ਡਿਜੀਟਲ ਸੈਲਫ ਰਿਲਾਇੰਸ, ਆਤਮਨਿਰਭਰਤਾ ਦਿਖਾ ਦਿੱਤੀ ਹੈ ਅਤੇ ਹੁਣ ਨਾਰਥ ਈਸਟ ਇੰਡੀਆ ਪੂਰੀ ਤਰੀਕੇ ਨਾਲ ਇੰਡੀਅਨ ਨੈਟਵਰਕ ਤੇ ਚੱਲ ਰਹੀ ਹੈ। ਦੂਜੇ ਪਾਸੇ ਬੰਗਲਾਦੇਸ਼ ਦੀ ਉਹ ਸਾਲਾਨਾ ਆਮਦਨ ਲਗਭਗ ਪੰਜ ਡਾਲਰ ਮਿਲੀਅਨ ਤੋਂ ਦਸ ਮਿਲੀਅਨ ਡਾਲਰ ਸੀ, ਜੋ ਭਾਰਤ ਤੋਂ ਇੰਟਰਨੈਟ ਬੈਂਡਵਿਡਥ ਐਕਸਪੋਰਟ ਕਰਨ ਤੇ ਮਿਲਦੀ ਸੀ, ਹੁਣ ਪੂਰੀ ਤਰ੍ਹਾਂ ਰੁਕ ਚੁੱਕੀ ਹੈ। ਤੁਹਾਡੇ ਖਿਆਲ ਵਿੱਚ ਕੀ ਭਾਰਤ ਨੇ ਬੰਗਲਾਦੇਸ਼ ਤੋਂ ਇੰਟਰਨੈਟ ਇੰਪੋਰਟ ਬੰਦ ਕਰਕੇ ਸਹੀ ਫੈਸਲਾ ਲਿਆ ਹੈ? ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦਿਓ ਅਤੇ ਜੇ ਇਹ ਜਾਣਕਾਰੀ ਤੁਹਾਨੂੰ ਲਾਭਦਾਇਕ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬੈਲ ਆਈਕਨ ਨੂੰ ਆਲ ਤੇ ਸੈੱਟ ਕਰੋ ਤਾਂ ਜੋ ਤੁਸੀਂ ਭਾਰਤ ਦੀਆਂ ਹੋਰ ਡਿਜੀਟਲ ਸਟ੍ਰੈਟਜੀ ਤੇ ਜਿਓਪੋਲਿਟਿਕ ਅਪਡੇਟਸ ਸਭ ਤੋਂ ਪਹਿਲਾਂ ਦੇਖ ਸਕੋ।